ਆਸਾ ਮਹੱਲਾ ਪੰਜਵਾ। ਵੰਜ ਮੇਰੇ ਆਲਸਾ ਹਰ ਪਾਸ ਬਿਨੰਤੀ। ਵੰਜ ਮੇਰੇ ਆਲਸਾ ਹਰ ਪਾਸ ਬਿਨੰਤੀ। ਰਾਗ ਸਹੁ ਆਪਨੜਾ ਪ੍ਰਭ ਸੰਗ ਸੁਹੰਤੀ। ਸੰਗੇ ਸੁਹੰਤੀ ਕੰਤ ਸੁਆਮੀ ਦਿਨਸ ਰੈਣੀ ਗਾਵੀਐ। ਸਾਸ ਸਾਸ ਚਿਤਾਰ ਜੀਵਾ ਪ੍ਰਭ ਪੇਖ। ਸੰਗੇ ਸੁਹੰਤੀ ਕੰਤ ਸੁਆਮੀ ਦਿਨਸ ਰੈਣੀ ਰਾਵੀਐ। ਸਾਸ ਸਾਸ ਚਿਤਾਰ ਜੀਵਾ ਪ੍ਰਭ ਪੇਖ ਹਰ ਗੁਣ ਗਾਵੀਐ। ਬਿਰਹਾ ਲਜਾਇਆ ਦਰਸ ਪਾਇਆ ਅਮਿਓ ਦ੍ਰਿਸ਼ਟ ਸਿੰਚੰਤੀ। ਬਿਨਵੰਤ ਨਾਨਕ ਮੇਰੀ ਇਛ ਪੁੰਨੀ ਮਿਲੇ ਜਿਸ ਖੋਜੰਤੀ। ਬਿਰਹਾ ਲਜਾਇਆ ਦਰਸ ਪਾਇਆ ਅਮਿਓ ਦ੍ਰਿਸ਼ਟ ਸਿੰਚੰਤੀ। ਬਿਨਵੰਤ ਨਾਨਕ ਮੇਰੀ ਇਛ ਪੁੰਨੀ ਮਿਲੇ ਜਿਸ ਖੋਜੰਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਸਾ ਮਹੱਲਾ ਪੰਜਵਾ। ਵੰਜ ਮੇਰੇ ਆਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਜੋ ਜਗਿਆਸੂ ਅਕਾਲ ਪੁਰਖ ਵਾਹਿਗੁਰੂ ਵਿੱਚ ਹਰ ਵਕਤ ਲਿਵ ਲਾ ਕੇ ਜੁੜਨਾ ਚਾਹੁੰਦੇ ਹਨ, ਉਹਨਾਂ ਨੂੰ ਕਦੇ ਆਲਸ ਆ ਕੇ ਘੇਰੇ ਤੇ ਉਸ ਆਲਸ ਦੀ ਨਿਵਰਤੀ ਵਾਸਤੇ ਉਦਮ ਦੇ ਸਹਿਤ ਆਪਣੇ ਆਲਸ ਨੂੰ ਹਟਾਉਣ ਵਾਸਤੇ ਇਸ ਪ੍ਰਕਾਰ ਸਿੱਖਿਆ ਦਿੰਦੇ ਹਨ।
ਆਸਾ ਮਹੱਲਾ ਪੰਜਵਾ। ਵੰਜ ਮੇਰੇ ਆਲਸਾ।
ਜਿਸ ਪ੍ਰਕਾਰ ਸਾਧ ਸੰਗਤ ਜੀ ਮਹਾਰਾਜੇ ਦੀ ਕੋਈ ਰਾਣੀ ਹੋਵੇ ਅਤੇ ਉਹ ਰਾਜੇ ਦੀ ਸੇਵਾ ਦੀ ਉਸ ਨੂੰ ਵਾਰੀ ਮਿਲੀ ਹੋਈ ਹੋਵੇ, ਉਹ ਵਾਰੀ ਮਿਲੀ ਤੋਂ ਉਸ ਨੂੰ ਆਲਸ ਆਵੇ ਸੇਵਾ ਵਿੱਚ ਪਹੁੰਚਣ ਤੋਂ। ਉਸ ਵੇਲੇ ਰਾਣੀ ਕਹਿੰਦੀ, ਹੇ ਮੇਰੇ ਦਲਿੱਦਰ ਚਲਿਆ ਜਾ, ਮੈਂ ਤੇਰੀ ਨਿਵਰਤੀ ਕਰਕੇ ਆਪਣੇ ਪ੍ਰਾਣਾਂ ਦੇ ਪਿਆਰੇ ਪਤੀ ਦੀ ਪ੍ਰਸੰਨਤਾ ਕਰਨੀ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਜੋ ਜਗਿਆਸੂ ਹਨ, ਉਹ ਪਰਮੇਸ਼ਰ ਦੇ ਪਿਆਰ ਵਿੱਚ ਜੁੜੇ ਹੋਏ, ਉਹ ਆਲਸ ਨਹੀਂ ਚਾਹੁੰਦੇ। ਹਜ਼ੂਰ ਦੇ ਵਾਕ ਵੀ ਹੈ, ਪ੍ਰਭ ਮਿਲਵੇ ਕੀ ਲਾਲਸਾ ਤਾਂ ਤੇ ਆਲਸ ਕਹਾਂ ਕਰੋਰੀ। ਜੇ ਵਾਹਿਗੁਰੂ ਦੇ ਮਿਲਣ ਦੀ ਇੱਛਾ ਹੈ ਹੇ ਸਖੀ, ਫਿਰ ਆਲਸ ਕਿਉਂ ਕਰਦੀ ਹੈ? ਆਲਸ ਛੱਡ ਕੇ ਮਹਾਰਾਜ ਸਾਹਿਬ ਵਿੱਚ ਜੁੜੀ ਰਹੋ। ਇਹ ਹੈ ਵਿਚਾਰ ਸਾਧ ਸੰਗਤ ਜੀ। ਇਸ ਪ੍ਰਕਾਰ ਆਲਸ ਦੀ ਨਿਵਰਤੀ ਵਾਸਤੇ ਇੱਥੇ ਕਹਿੰਦੇ ਹਨ,
ਵੰਜ ਮੇਰੇ ਆਲਸਾ।
ਹੇ ਮੇਰੇ ਆਲਸ ਦਲਿੱਦਰਾ ਵੰਜ ਚਲਿਆ ਜਾ। ਦਲਿੱਦਰ ਸਾਧ ਸੰਗਤ ਜੀ ਇੱਕ ਤਾਂ ਸਰੀਰਕ ਦਲਿੱਦਰ ਹੈ ਜੋ ਆਲਸ ਆ ਜਾਣੀ ਹੈ, ਇੱਕ ਦਲਿੱਦਰ ਹੈ ਸਾਧਨ ਕਰਨ ਵੱਲੋਂ ਮਨ ਮੋਟਾ ਜਿਹਾ ਹੋਇਆ ਰਹਿਣਾ ਅਤੇ ਪਰਮੇਸ਼ਰ ਦਾ ਚਿੰਤਨ ਕਰਨ ਵੱਲੋਂ ਮਨ ਢੀਠਤਾਈ ਪਕੜ ਲੈਣੀ, ਕਠੋਰ ਰਹਿਣਾ, ਪਰਮੇਸ਼ਰ ਦੇ Simran ਵਿੱਚ ਨਾ ਜੁੜਨਾ, ਕਹਿਣਾ ਵੀ ਬਥੇਰਾ ਵਕਤ ਹੈ ਕਰ ਲਵਾਂਗੇ Simran, ਇਹ ਵੀ ਆਲਸ ਹੈ। ਇਸ ਆਲਸ ਕਰਕੇ ਬਹੁਤੀਆਂ ਜ਼ਿੰਦਗੀਆਂ ਐਵੇਂ ਹੀ ਗੁਜ਼ਰ ਜਾਂਦੀਆਂ ਹਨ, ਪਰਮੇਸ਼ਰ ਦੇ Simran ਵਿੱਚ ਜੁੜਿਆ ਨਹੀਂ ਜਾਂਦਾ। ਸੋ ਇਹ ਪਰਮਾਤਮਾ ਦੇ ਆਲਸ ਨੂੰ ਅਤੇ ਇਸੇ ਪ੍ਰਕਾਰ ਦਲਿੱਦਰ ਕਰਨਾ Simran ਭਜਨ ਵੱਲੋਂ, ਉੱਦਮ ਵੱਲੋਂ, ਇਸ ਆਲਸ ਨੂੰ ਦੋਹਾਂ ਦੀ ਬਾਬਤੋਂ ਕਹਿੰਦੇ ਹਨ,
ਵੰਜ ਮੇਰੇ ਆਲਸਾ।
ਹੇ ਮੇਰੇ ਆਲਸ ਦਲਿੱਦਰ, ਜੋ ਪਰਮੇਸ਼ਰ ਦੇ Simran ਭਜਨ ਵੱਲੋਂ ਪਛੜਾਉਣ ਵਾਲਾ ਹੈ, ਤੂੰ ਹਰ ਵਕਤ ਹੋਰ ਅਨੇਕ ਪ੍ਰਕਾਰ ਦੇ ਸੰਸਕਾਰਾਂ 'ਚ ਪਾ ਕੇ ਕਈ ਪੁਰਖ Simran ਜਦੋਂ ਕਰਦੇ ਹਨ ਸਾਧ ਸੰਗਤ ਜੀ, ਉਸ ਵਕਤ ਪਹਿਲਾਂ ਚਿੱਤ 'ਚ ਬੜਾ ਆਨੰਦ ਪ੍ਰਤੀਤ ਹੁੰਦਾ ਹੈ। ਜਦੋਂ ਆਨੰਦ ਜਿਹਾ ਪ੍ਰਤੀਤ ਹੁੰਦਾ ਹੈ, ਉਹ ਮਨ ਭੁਲੇਖਾ ਦੇ ਕੇ ਉਦੋਂ ਹੋਰ ਚਿਤਵਣੀਆਂ 'ਚ ਪਾ ਕੇ ਇਹੋ ਜਿਹਾ ਰੋੜਦਾ ਹੈ, ਉਦੋਂ ਪਤਾ ਲੱਗਦਾ ਲੈ ਵੀ ਬੈਠਿਆਂ ਦਾ ਸਾਰਾ ਸਮਾਂ ਗੁਜ਼ਰ ਗਿਆ, Simran ਦਾ ਸਵਾਦ ਆਇਆ ਸੀ ਪਰ ਉਹ ਰਿਹਾ ਨਾ ਚਿਤਵਣੀ 'ਚ। ਮਨ ਦਾ ਸੁਭਾਅ ਹੈ, ਹੋਰ ਚਿਤਵਣੀਆਂ 'ਚ ਪਾ ਕੇ ਰਾਹੀਆ ਵਿਖਾ ਕੇ ਫਿਰ ਭੁਲੇਖੇ 'ਚ ਪਾ ਦਿੰਦਾ। ਐਸਾ ਇਹ ਦਲਿੱਦਰ ਕਰਾਉਣ ਵਾਲਾ ਮਨ ਹੈ। ਸੋ ਇਸ ਮਨ ਦੇ ਤਾਂ ਹੀ ਕਹਿੰਦੇ ਹਨ, ਹੇ ਮਨਾ, ਤੂੰ ਜਿਹੜੀ ਤੂੰ ਆਲਸ ਕਰਦਾ ਦਲਿੱਦਰਾ, ਇਹ ਵੰਜ ਚਲਿਆ ਜਾ ਮੇਰੇ ਅੰਦਰੋਂ।
ਹਰ ਪਾਸ ਬੇਨੰਤੀ।
ਮੈਂ ਅਕਾਲ ਪੁਰਖ ਦੇ ਪਾਸ ਬੇਨਤੀ ਕਰਨੀ ਹੈ। ਬੇਨਤੀ ਕਰਨ ਵੇਲੇ ਜੇ ਆਲਸ ਆਵੇ ਤਾਂ ਭੈੜੀ ਗੱਲ ਹੈ, ਮਾੜੀ ਗੱਲ ਹੈ। ਜੇ ਤੂੰ ਨਾ ਨਿਵਰਤ ਹੋਵੇਂਗਾ ਹੇ ਮੇਰੇ ਆਲਸਾ, ਮੈਂ ਤੇਰੀ ਨਿਵਰਤੀ ਵਾਸਤੇ ਹਰੀ ਅਕਾਲ ਪੁਰਖ ਦੇ ਪਾਸ ਬੇਨਤੀ ਕਰਾਂਗਾ ਕਿ ਉਹ ਤੇਰਾ ਚੰਗੀ ਤਰ੍ਹਾਂ ਅਭਾਵ ਹੀ ਕਰ ਦੇਵੇ।
ਰਾਵੋ ਸਹੁ ਆਪਨੜਾ।
ਅਤੇ ਮੈਂ ਰਾਵੋਂ ਮਾਨਣਾ ਕਰਾਂ ਸੋ ਪਤੀ ਆਪਣੇ ਦਾ ਆਨੰਦ ਉਚਾਰਨ ਕਰਾਂ, ਉਸ ਪਰਮੇਸ਼ਰ ਦੇ ਆਨੰਦ ਨੂੰ ਮਾਣਾ।
ਪ੍ਰਭ ਸੰਗ ਸੁਹੰਤੀ,
ਪ੍ਰਭੂ ਅਕਾਲ ਪੁਰਖ ਦੇ ਸਾਥ ਬ੍ਰਹਮਾਕਾਰ ਬਿਰਤੀ ਹੋ ਕੇ ਸੋਭਨੀਕ ਹੁੰਦੀ ਹੋਈ।
ਸੰਗੇ ਸੁਹੰਤੀ ਕੰਤ ਸੁਆਮੀ।
ਜੋ ਕੰਤ ਸਰਬ ਕਾ ਪਤੀ ਹੈ, ਕੰਗ ਨਾਮ ਹੈ ਸੁਖ ਦਾ, ਅੰਤ ਨਾਮ ਹੈ ਮੁੱਕਣ ਦਾ। ਜਿੱਥੇ ਸਾਰੇ ਸੁਖ ਮੁੱਕ ਜਾਣ ਉਹ ਹੈ ਪਰਮੇਸ਼ਰ ਦੀ ਪ੍ਰਾਪਤੀ। ਸਾਖੀ ਚੇਤਾ ਕੇਵਲ ਨਿਰਵਾਸੀ ਦੀ ਸੁਖਿਆਤਤਾ ਹੋਣੀ, ਸੋ ਕੰਤ। ਹਾਂ ਜੀ,
ਸੰਗੇ ਸੁਹੰਤੀ ਕੰਤ ਸੁਆਮੀ।
ਜੋ ਸਾਰਿਆਂ ਦਾ ਕੰਤ ਹੈ, ਜਿਸ ਦੀ ਪ੍ਰਾਪਤੀ ਤੋਂ ਸਾਰੇ ਕੰਗ ਸੁਖਾਂ ਦਾ ਅੰਤ ਹੈ, ਸਾਰੇ ਸੁਖ ਮੁੱਕ ਜਾਂਦੇ ਹਨ, ਐਸਾ ਜੋ ਆਨੰਦ ਸਰੂਪ ਪਰਮੇਸ਼ਰ ਹੈ, ਉਸ ਪ੍ਰਭੂ ਸੁਆਮੀ ਦੇ ਸੰਗ ਸੋਹੰਦੀ ਹੋਈ, ਸੁਆਮੀ ਦੇ ਸੰਗ ਨਾਲ ਮਿਲੀ ਹੋਈ ਬ੍ਰਹਮਾਕਾਰ ਬਿਰਤੀ ਹੋ ਕੇ ਹੀ ਸੋਭਨੀਕ ਹੁੰਦੀ ਹਾਂ ਸੁਆਮੀ ਦੇ।
ਦਿਨ ਸੁਰੈਣੀ ਰਾਵੀਐ,
ਰਾਤ ਦਿਨ ਇਹ ਸਖੀ ਉਸ ਪਰਮੇਸ਼ਰ ਦੇ ਆਨੰਦ ਨੂੰ ਰਾਵੀਏ, ਉਚਾਰਨ ਕਰੀਏ ਤੇ ਮਾਨਣਾ ਕਰੀਏ ਮਹਾਰਾਜ ਦੇ ਬ੍ਰਹਮਾਨੰਦ ਦੇ ਤਾਈਂ।
ਸਾਸ ਸਾਸ ਚਿਤਾਰ ਜੀਵਾ।
ਆਉਂਦੇ ਜਾਂਦੇ ਸਵਾਸਾਂ ਦਾ ਜੋ ਸਵਾਸ ਰੂਪ ਪਰਮੇਸ਼ਰ ਆਪ ਹੈ, ਆਉਂਦੇ ਸਾਸ ਨਾਲ ਵੀ ਜਾਂਦੇ ਸਵਾਸ ਨਾਲ ਵੀ ਇਸ ਪ੍ਰਕਾਰ ਚਿਤਾਰ ਕਰਕੇ ਜਿਉਂਦੇ ਹੋਈਏ। ਕਈ ਵਾਰ ਸ਼ਬਦ ਜਦੋਂ ਸਾਹ ਅੰਦਰੋਂ ਨਿਕਲਦਾ ਉਦੋਂ ਉਚਾਰਦੇ ਹੈ, ਗੁਰੂ ਜਦੋਂ ਅੰਦਰ ਨੂੰ ਜਾਂਦਾ ਹੈ ਉਹ ਉਚਾਰਦੇ ਹੈ। ਹਰੇਕ ਸਾਹ ਨਾਲ ਇੱਕ ਸਾਹ ਨਾਲ ਅੱਧਾ ਪੱਤਰਾ ਪੜ੍ਹਿਆ ਜਾਂਦਾ ਹੈ। ਸੋ ਇਸ ਪ੍ਰਕਾਰ ਲਗਾਤਾਰ ਸਾਧ ਸੰਗਤ ਜੀ ਇੱਕ ਸਾਹ ਤੋਂ ਧਿਆਏ ਦਾ ਜੇ ਇੱਕ ਰਸ ਪਰਮੇਸ਼ਰ ਦਾ ਚਿੰਤਨ ਹੋਵੇ ਤੇ ਮਨ ਦੀ ਚੰਚਲਤਾ ਚੱਕੀ ਜਾਂਦੀ ਹੈ। ਸੋ ਇਸ ਵਾਸਤੇ ਫਰਮਾਉਂਦੇ ਹਨ,
ਸਾਸ ਸਾਸ ਚਿਤਾਰ ਜੀਵਾ।
ਸਵਾਸ ਸਵਾਸ ਆਉਂਦਿਆਂ ਚਿਤਾਰ ਕੇ ਸੱਚੇ ਪਾਤਸ਼ਾਹ ਨੂੰ ਜਿਉਂਦੇ ਹੋਈਏ।
ਪ੍ਰਭ ਪੇਖ ਹਰ ਗੁਣ ਗਾਵੀਐ।
ਪ੍ਰਭੂ ਦੇ ਸਾਖਿਆਤ ਦਰਸ਼ਨ ਵੇਖੀਏ ਸਰਗੁਣ ਸਰੂਪ ਦੇ, ਤੇ ਤਿਸ ਹਰੀ ਦੇ ਗੁਣਾਂ ਨੂੰ ਗਾਉਣਾ ਕਰੀਏ। ਪ੍ਰਭੂ ਸਤਿਗੁਰਾਂ ਦੇ ਦਰਸ਼ਨ ਵੇਖ ਕੇ ਹਰੀ ਦੇ ਗੁਣ ਗਾਉਣਾ ਕਰੀਏ।
ਬਿਰਹਾ ਲਜਾਇਆ ਦਰਸ ਪਾਇਆ।
ਜਦੋਂ ਸਾਧ ਸੰਗਤ ਜੀ ਅੰਤਰਜਾਮੀ ਦਾ ਦਰਸ਼ਨ ਪਾਇਆ, ਬਿਰਹਾ ਜਿਹੜਾ ਵਿਛੋੜਾ ਸੀ ਉਹ ਸ਼ਰਮਿੰਦਾ ਹੋ ਗਿਆ, ਭਾਵ ਵਿਛੋੜਾ ਚਲਿਆ ਗਿਆ। ਇਹੋ ਲੱਜਿਆ ਹੁਣ ਮੰਨੀ, ਕੁਝ ਅਭਾਵ ਹੋ ਗਿਆ ਵਿਛੋੜੇ ਦਾ।
ਅਮਿਓ ਦ੍ਰਿਸ਼ਟ ਸਿੰਚੰਤੀ,
ਸੱਚੇ ਪਾਤਸ਼ਾਹ ਨੇ ਅੰਮ੍ਰਿਤ ਭਰੀ ਹੋਈ ਕਿਰਪਾ ਦ੍ਰਿਸ਼ਟੀ ਸਿੰਜਣਾ ਕੀਤੀ, ਸਾਡੇ ਤੇ ਪਾਉਣਾ ਕੀਤੀ, ਜਿਸ ਕਰਕੇ ਸਾਡੀ ਬਿਰਤੀ ਜਿਹੜੀ ਹੈ ਅੰਮ੍ਰਿਤ ਆਨੰਦ ਰੂਪੀ ਦ੍ਰਿਸ਼ਟੀ ਕਰਕੇ ਸਿੰਚੰਤੀ ਉਸ ਦੇ ਸਿੰਜਣ ਦੇ ਸਹਿਤ, ਸਿੱਜਣ ਦੇ ਉਸ ਲਾਭ ਦੇ ਸਹਿਤ ਅੰਮ੍ਰਿਤ ਦ੍ਰਿਸ਼ਟੀ ਦੇ ਨਾਲ ਮਿਲ ਗਈ ਹੈ।
ਬਿਨਵੰਤ ਨਾਨਕ
ਸਿੰਚਨਾ ਕੀਤੀ, ਪੌਣਾ ਕੀਤੀ ਅੰਮ੍ਰਿਤ ਦ੍ਰਿਸ਼ਟੀ ਮਹਾਰਾਜ ਨੇ। ਉਵੇਂ ਕਰਨ ਵਾਲੀ ਬ੍ਰਹਮ ਗਿਆਨ ਦੀ ਅਵਸਥਾ ਵਾਲੀ ਬ੍ਰਹਮ ਗਿਆਨੀ ਦੀ ਦ੍ਰਿਸ਼ਟ ਅੰਮ੍ਰਿਤ ਵਰਸੀ, ਐਸੀ ਅੰਮ੍ਰਿਤ ਦ੍ਰਿਸ਼ਟੀ ਪਾਈ ਮਹਾਰਾਜ ਨੇ।
ਬਿਨਵੰਤ ਨਾਨਕ ਮੇਰੀ ਇਛ ਪੁੰਨੀ,
ਬੇਨਤੀ ਪੂਰਵਕ ਸੱਚੇ ਪਾਤਸ਼ਾਹ ਜੀ ਜਾਚ ਦੱਸਦੇ ਹੋਏ ਫਰਮਾਉਂਦੇ ਹਨ, ਸਾਡੀ ਇਹ ਸਖੀਓ ਇੱਛਾ ਪੂਰੀ ਹੋ ਗਈ।
ਮਿਲੇ ਜਿਸ ਖੋਜੰਤੀ।
ਜਿਸ ਵਾਹਿਗੁਰੂ ਨੂੰ ਸਾਰੀ ਸ੍ਰਿਸ਼ਟੀ ਬ੍ਰਹਮੇ ਅਤੇ ਦੇਵਤੇ ਤੇਤੀ ਕਰੋੜ ਸਾਰੇ ਪਏ ਖੋਜਦੇ ਹੈ, ਜਿਸ ਨੂੰ ਸਾਰੀ ਸ੍ਰਿਸ਼ਟੀ ਖੋਜਦੀ ਹੈ, ਜਿਸ ਨੂੰ ਅਸੀਂ ਵੀ ਖੋਜ ਰਹੇ ਸੀ, ਉਹ ਪਰਮੇਸ਼ਰ ਮਿਲ ਗਿਆ ਹੈ।
ਨਸ ਵੰਜੋ ਕਿਲ ਵਿਖੋ,
ਸਾਧ ਸੰਗਤ ਜੀ, ਜਿਸ ਰਾਣੀ ਦੇ ਘਰ ਵਿੱਚ ਪਾਤਸ਼ਾਹ ਆ ਜਾਵੇ ਉਹਦਾ ਸੁਹਾਗ ਭਾਗ ਬਣ ਜਾਂਦਾ ਹੈ ਤੇ ਉਹਦੇ ਨਾਲ ਵੈਰ ਕਰਨ ਵਾਲੇ ਜਿਹੜੇ ਹੁੰਦੇ ਆ ਉਹਨੂੰ ਰਾਣੀ ਕਹਿੰਦੀ ਚਲੇ ਜਾਓ ਮੇਰੇ ਕੋਲੋਂ, ਨਹੀਂ ਤਾਂ ਤੁਹਾਡੇ ਤਾਈਂ ਮੇਰਾ ਪਤੀ ਦੰਡ ਦੇਵੇਗਾ। ਇਸੇ ਪ੍ਰਕਾਰ ਸਾਧ ਸੰਗਤ ਜੀ, ਜਦੋਂ ਬ੍ਰਹਮਾਕਾਰ ਬਿਰਤੀ ਹੋ ਜਾਂਦੀ ਹੈ, ਅੰਤਰਜਾਮੀ ਸੱਚੇ ਪਾਤਸ਼ਾਹ ਅੰਦਰ ਆਸ ਸੁਖਿਆਤ ਹੁੰਦੇ ਪ੍ਰਗਟ ਹੁੰਦੇ ਹਨ, ਉਸ ਵੇਲੇ ਉਹ ਕਹਿੰਦੇ ਆ ਭਾਸ ਬਿਰਤੀ,
ਨਸ ਵੰਜੋ ਕਿਲ ਵਿਖੋ,
ਹੇ ਕਿਲ ਵੇਖੋ ਪਾਪੋ, ਚਾਰ ਪ੍ਰਕਾਰ ਦੇ ਪਾਪ ਹਨ, ਬ੍ਰਾਹਮਣ ਕੈਲੀ ਘਾਤ ਕੰਜ ਕਾਣ ਚਾਰੀ ਕਾ ਧਾਨ। ਇਹ ਨਸ ਵੰਜੋ, ਨਸ ਜਾਓ ਮੇਰੇ ਪਾਸੋਂ, ਵੰਜੋ ਚਲੇ ਜਾਓ ਨਸ ਕੇ।
ਕਰਤਾ ਘਰ ਆਇਆ,
ਅਤੇ ਜੋ ਕਰਤਾ ਪੁਰਖ ਅੰਤਰਜਾਮੀ ਹੈ ਉਹ ਆਪ ਦਾ ਘਰ ਜਾਣ ਕੇ ਅਧਿਕਾਰੀਆਂ ਦੇ ਹਿਰਦੇ ਨੂੰ ਆਪ ਆ ਸਖਿਆਤ ਹੋਇਆ ਹੈ। ਸਾਡੇ ਹਿਰਦੇ ਅੰਦਰ ਆਪ ਹੀ ਪਰਮੇਸ਼ਰ ਪ੍ਰਾਪਤ ਹੋਇਆ ਆ ਕੇ।
ਦੂਤਹਿ ਦਹਨ ਭਇਆ,
ਇਸ ਪ੍ਰਕਾਰ ਦੂਤ ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਸੀ, ਦੂਤ ਜੋ ਅਜਰਾਈਲ, ਨੇਕਾਈਲ, ਮੇਕਾਈਲ, ਇਸਰਾਈਲ, ਜਬਰਾਈਲ ਆਦਿਕ ਸਨ, ਉਹਨਾਂ ਸਾਰਿਆਂ ਦਾ ਦਹਨ ਪਿਆ, ਸਾਰੇ ਸੜ ਗਏ ਹਨ ਬ੍ਰਹਮ ਅਭਿਆਸ ਰੂਪੀ ਅਗਨੀ ਵਿੱਚ।
ਗੋਬਿੰਦ ਪ੍ਰਗਟਾਇਆ।
ਜਦੋਂ ਗੋਬਿੰਦ ਪ੍ਰਗਟ ਹੋ ਗਏ ਫਿਰ ਦੂਤਾਂ ਦਾ ਕੀ ਕਿਸਨਾ ਵਸਾਈ, ਕੋਈ ਵਾਹ ਨਹੀਂ ਚੱਲਦੀ, ਸਾਰੇ ਸੜ ਗਏ।
ਪ੍ਰਗਟੇ ਗੋਪਾਲ ਗੋਬਿੰਦ ਲਾਲਨ,
ਪ੍ਰਗਟ ਹੋਇਆ ਏ ਪ੍ਰਿਥਵੀ ਦੇ ਪਾਲਕ ਗੋਬਿੰਦ ਗੋ ਇੰਦਰੀਆਂ ਦੇ ਬਿੰਦ ਪ੍ਰਕਾਸ਼ਕ ਜੋ ਚੇਤਨ ਹਨ, ਉਹ ਜਦੋਂ ਪ੍ਰਗਟ ਹੋਇਆ ਏ ਪ੍ਰਿਥਵੀ ਦਾ ਪਾਲਕ ਜੋ ਪਰਮੇਸ਼ਰ ਹੈ, ਮਾਇਆ ਸਬਲ ਕਹਾਉਣੇ ਤੇ ਗੋਬਿੰਦ ਸਾਖੀ ਚੇਤਨ ਕਹਾਉਣੇ ਕਰਕੇ ਇੰਦਰੀਆਂ ਦਾ ਪ੍ਰਕਾਸ਼ਕ ਜੋ ਜਦੋਂ ਪ੍ਰਗਟ ਹੋਇਆ ਏ, ਗੋ ਗੁਰਾਂ ਦੀ ਬਾਣੀ ਕਰਕੇ ਬਿੰਦ ਜਾਣਨੀ ਯੋਗ ਜੋ ਹੈ, ਜੋ ਗੋ ਪ੍ਰਿਥਵੀ ਦੇ ਅੰਦਰ ਬਿੰਦ ਪ੍ਰਾਪਤ ਹੋਇਆ ਹੈ ਪਰਮੇਸ਼ਰ ਹੈ, ਉਹ ਜਦੋਂ ਪ੍ਰਿਥਵੀ ਦਾ ਪਾਲਕ ਅੰਦਰ ਪ੍ਰਗਟ ਹੋਇਆ ਆ।
ਸਾਧ
ਲਾਲਨ ਪਿਆਰੇ
ਸਾਧ ਸੰਗ ਵਖਾਣਿਆ।
ਸਾਧ ਸੰਗਤ 'ਚ ਮਿਲ ਕੇ ਉਸ ਪਿਆਰੇ ਦੇ ਜਸ ਦਾ ਕਥਨ ਕੀਤਾ ਹੈ।
ਆਚਰਜ ਡੀਠਾ ਅਮਿਓ ਬੂਠਾ,
ਹੇ ਸੰਤ ਜਨੋ, ਅਚਰਜ ਸਰੂਪ ਵੇਖਿਆ ਹੈ। ਅਚਰਜ ਸਰੂਪ ਉਸ ਨੂੰ ਕਹੀਦਾ ਹੈ ਜਿਹੜਾ ਸਾਰਿਆਂ ਦਾ ਪ੍ਰਕਾਸ਼ਕ ਹੈ ਤੇ ਆਪ ਕਿਸੇ ਦੇ ਪ੍ਰਕਾਸ਼ ਦੀ ਲੋੜ ਨਹੀਂ ਰੱਖਦਾ, ਸਵੈਂ ਪ੍ਰਕਾਸ਼ ਸਰੂਪ ਹੈ, ਉਹ ਅਚਰਜ ਹੈ। ਅਤੇ ਜਾਂ ਜੋ ਸਾਰਿਆਂ ਦਾ ਆਧਾਰ ਹੈ, ਅਤੇ ਆਪ ਨਿਰਾਧਾਰ, ਕਿਸੇ ਆਧਾਰ ਦੀ ਲੋੜ ਨਹੀਂ ਰੱਖਦਾ। ਐਸਾ ਜਿਹੜਾ ਅਚਰਜ ਰੂਪ ਬ੍ਰਹਮ ਹੈ ਉਹ ਦੇਖ ਲਿਆ।
ਅਮਿਓ ਬੂਠਾ
ਅਮਿਓ ਅੰਮ੍ਰਿਤ ਆਨੰਦ ਵਸ ਗਿਆ, ਹਿਰਦੇ ਚ ਅੰਮ੍ਰਿਤ ਨਾਮ ਵਸ ਗਿਆ। ਜਦੋਂ
ਗੁਰ ਪ੍ਰਸਾਦੀ ਜਾਣਿਆ।
ਇਹ ਸਤਿਗੁਰਾਂ ਦੀ ਕਿਰਪਾ ਕਰਕੇ ਗੁਰਮੁਖਾਂ ਨੂੰ ਜਾਣਨਾ ਕੀਤਾ ਹੈ।
ਮਨ ਸਾਂਤ ਆਈ ਵਜੀ ਵਧਾਈ।
ਮਨ ਵਿੱਚ ਸਾਧ ਸੰਗਤ ਜੀ ਮਹਾਰਾਜ ਸਾਹਿਬ ਦੇ ਜਸ ਗਾਉਣੇ ਕਰਕੇ ਖੁਸ਼ੀਆਂ ਵੱਜ ਗਈਆਂ ਤੇ ਮਨ 'ਚ ਸਾਰੀਆਂ ਵਾਸ਼ਨਾ ਦਾ ਖੈ ਹੋਣ ਰੂਪ ਸ਼ਾਂਤੀ ਆ ਕੇ ਪ੍ਰਾਪਤ ਹੋ ਗਈ ਹੈ।
ਮਨ ਸਾਂਤ ਆਈ ਵਜੀ ਵਧਾਈ।
ਸ਼ਾਂਤ ਸਰੂਪ ਪਰਮੇਸ਼ਰ ਦੇ ਅੰਦਰ ਆਉਣੇ ਕਰਕੇ ਮਨ 'ਚ ਵਧਾਈਆਂ ਖੁਸ਼ੀਆਂ ਵੱਜ ਗਈਆਂ ਹਨ।
ਨਹਿ ਅੰਤ ਜਾਈ ਪਾਇਆ।
ਉਸ ਵਾਹਿਗੁਰੂ ਦੇ ਗੁਣਾਂ ਦਾ ਅੰਤ ਪਾਰਾਵਾਰ ਨਹੀਂ ਪਾਇਆ ਜਾ ਸਕਦਾ।
ਬਿਨਵੰਤ ਨਾਨਕ ਸੁਖ ਸਹਿਜ ਮੇਲਾ।
ਬੇਨਤੀ ਪੂਰਵਕ ਕਹਿੰਦੇ ਨੇ ਸਤਿਗੁਰੂ ਜੀ, ਸੁਖ ਸਹਿਜ ਮੇਲਾ, ਸਹਿਜ ਸਰੂਪ ਦਾ ਸੁਖ ਪੂਰਵਕ ਮਿਲਾਪ ਹੋਇਆ ਹੈ। ਸਹਿਜ ਹੀ ਜਦੋਂ ਮਾਨੋ ਮਾਨ ਤੋਂ ਰਹਿਤ ਸਹਿਜ ਅਵਸਥਾ 'ਚ ਹੋ ਗਏ ਤਾਂ ਉਹ ਸਰੂਪ ਦਾ ਸੁਖ ਸਰੂਪ ਦਾ ਮੇਲਾ ਹੋਇਆ ਹੈ।
ਪ੍ਰਭੂ ਆਪ ਬਣਾਇਆ।
ਇਹ ਪ੍ਰਭੂ ਅਕਾਲ ਪੁਰਖ ਨੇ ਆਪ ਗੁਰੂ ਸਰੂਪ ਧਾਰ ਕਰਕੇ ਬਣਾਤਾ, ਏਕਤਾ ਕਰਤੀ ਜੀਵ ਇਸ ਦੀ।
ਨਰਕ ਨਾ ਡੀਠੜਿਆ।
ਉਹ ਪੁਰਖ ਭਾਈ ਨਰਕ ਨੂੰ ਨਹੀਂ ਦੇਖਣਾ ਕਰਨਗੇ।
ਸਿਮਰਤ ਨਾਰਾਇਣ
ਜੋ ਨਾਰਾਇਣ ਨਰਾਂ ਨਰਾਂ ਜਿਸ ਪਰਮੇਸ਼ਰ ਦਾ ਐਨ ਘਰ ਹੈ ਉਹਦਾ Simran ਕਰਦੇ ਹੈ, ਜਿਸ ਵਿੱਚ ਵਿਦਿਆ ਰੂਪੀ ਰਹਿਣ ਰਾਤ ਨਹੀਂ ਹੈ। ਜਾਂ ਨਰ ਐਨ ਨਰ ਨਿਯੰਤਾ ਹੈ ਤੇ ਐਨ ਸਾਰਿਆਂ ਦਾ ਘਰ ਰੂਪ ਹੈ, ਉਹਦਾ ਜੋ Simran ਕਰਦੇ ਹੈ। ਨਾ ਅਰ ਐਨ, ਜਿਨ੍ਹਾਂ ਚ ਅਰ ਕੌਣ ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹਨਾਂ ਦਾ ਘਰ ਨਹੀਂ ਜਿਸ ਚ ਨਾ ਕਾਮ ਨਾ ਕ੍ਰੋਧ ਨਾ ਲੋਭ ਨਾ ਮੋਹ। ਉਹ ਜਦੋਂ ਮਹਾਰਾਜ ਸਾਹਿਬ ਜੀ Simran ਕੀਤਾ ਤੁਸ ਪਰਮੇਸ਼ਰ ਦਾ,
ਜੈ ਜੈ ਧਰਮ ਕਰੇ।
ਧਰਮ ਰਾਜਾ ਵੀ ਉਹਨਾਂ ਪਿਆਰਿਆਂ ਦਾ ਜੈ ਜੈਕਾਰ ਕਰ ਰਿਹਾ ਹੈ।
ਦੂਤ ਭਏ ਪਲਾਇਣ।
ਜਿਹੜੇ ਜਮਦੂਤ ਸੀ ਉਹ ਭਗੌੜੇ ਹੋ ਕੇ ਭੱਜ ਗਏ, ਧਰਮ ਰਾਜਾ ਵੀ ਜੈ ਜੈਕਾਰ ਉਚਾਰਨ ਲੱਗ ਗਿਆ।
ਧਰਮ
ਜਿਨ੍ਹਾਂ ਦੇ ਅੰਦਰ ਧਰਮ ਆਦਿ ਗੁਣ ਹਨਗੇ ਉਹਨਾਂ ਦੇ ਸਾਧ ਸੰਗਤ ਜੀ ਜੈ ਜੈਕਾਰ ਸਾਰੀ ਦੁਨੀਆ ਕਰਦੀ ਹੈ। ਕਾਮ ਕ੍ਰੋਧ ਦੂਤ ਵੀ ਉਹਨਾਂ ਦੇ ਭੁਲਾ ਜਾਂਦੇ ਹਨ।
ਧਰਮ ਧੀਰਜ ਸਹਿਜ ਸੁਖੀਏ।
ਜੋ ਧਰਮ ਧਾਰੀ ਹਨ ਤੈਸਾ ਭਰਮ ਭਇਓ ਪਾਰ ਬ੍ਰਹਮ, ਕਉ ਨਾਨਕ ਟਾਲੇ ਧਰਮ। ਸੱਚੇ ਆਨੰਦ ਰੂਪ ਜੋ ਧਰਮ ਹੈ ਸਰੂਪ ਇਸ ਦਾ, ਇਹ ਜਿਨ੍ਹਾਂ ਨੂੰ ਧਾਰਨ ਕੀਤਾ ਹੈ, ਧੀਰਜ ਆਈ ਹੈ। ਇਕਾਂਤ ਦੇਸ਼ ਵਿੱਚ ਵਿਸ਼ਿਆਂ ਦੀ ਪ੍ਰਾਪਤੀ ਤੋਂ ਫੇਰ ਵੀ ਧਰਮ ਵਿੱਚ ਤੇ ਅਡੋਲ ਰਹਿਣਾ, ਮਨ ਦਾ ਜਿੱਥੇ ਕੋਈ ਭੈ ਨਾ ਹੋਵੇ, ਇਕਾਂਤ ਦੇਸ਼ ਵਿਸ਼ਿਆਂ ਦੀ ਪ੍ਰਾਪਤੀ ਤੋਂ ਫੇਰ ਮਨ ਡੋਲਣਾ ਨਾ, ਜਦ ਸਤ ਵਿੱਚ ਕਾਇਮ ਰਹਿਣਾ, ਇਹਦਾ ਨਾਮ ਧੀਰਜ ਹੈ। ਸੋ ਇਸ ਪ੍ਰਕਾਰ ਦੀ ਧੀਰਜ ਆ ਗਈ, ਧਰਮ ਧੀਰਜ।
ਸਹਿਜ ਸੁਖੀਏ।
ਸਹਿਜ ਅਵਸਥਾ ਨੂੰ ਪ੍ਰਾਪਤ ਹੋ ਕੇ ਸੁਖੀ ਹੋ ਗਏ।
ਸਾਧ ਸੰਗਤ ਹਰ ਭਜੇ।
ਸਾਧ ਸੰਗਤ ਮਿਲ ਕੇ ਹਰੀ ਦਾ ਭਜਨ ਕਰਨੇ ਕਰਕੇ ਧਰਮ ਆਇਆ, ਧੀਰਜ ਆਈ, ਸ਼ਾਂਤੀ ਆਈ, ਸਹਿਜ ਸੰਤੋਖ ਆਇਆ ਤੇ ਸੁਖ ਆਏ। ਇਸ ਕਰਕੇ ਸੁਖੀ ਹੋ ਗਏ। ਹਰੀ ਦਾ ਭਜਨ ਕਰਨੇ ਕਰਕੇ ਸਤਸੰਗ 'ਚ ਗੁਣ ਪ੍ਰਗਟ ਹੋਏ ਅੰਦਰੋਂ।
ਕਰ ਅਨੁਗ੍ਰਹ ਰਾਖ ਲੀਨੇ।
ਕਿਰਪਾ ਦ੍ਰਿਸ਼ਟੀ ਕਰਕੇ ਇਹ ਦੇਵੀ ਸੰਪਦਾ ਦੇ ਸਮੇਤ ਹੋਇਆ ਅੰਤਾ ਕਰਨ ਆਪ ਕਿਰਪਾ ਕਰਕੇ ਰੱਖਿਆ ਕਰ ਲਈ।
ਮੋਹ ਮਮਤਾ ਸਭ ਤਜੇ।
ਜਿਹੜਾ ਮੋਹ ਸੀ ਸਰੀਰਾਂ ਦਾ, ਮੇਰ ਸੀ ਪਦਾਰਥਾਂ ਦੀ, ਇਹ ਸਾਰੀ ਤਿਆਗ ਦਿੱਤੀ।
ਗਹਿ ਕੰਠ ਲਾਏ ਗੁਰ ਮਿਲਾਏ।
ਸੱਚੇ ਪਾਤਸ਼ਾਹ ਜੀ ਨੇ ਪਰਮੇਸ਼ਰ ਨੇ ਅਭੇਦ ਨਿਸ਼ਚੇ ਰੂਪੀ ਕੰਠ ਵਿੱਚ ਪਕੜ ਕੇ ਕਿਰਪਾ ਰੂਪੀ ਹੱਥ ਨਾਲ ਲਾ ਲਏ, ਸਤਿਗੁਰਾਂ ਦੇ ਨਾਲ ਮੇਲ ਲਏ।
ਗੋਬਿੰਦ ਜਪਤ ਅਘਾਇਣ।
ਗੋਬਿੰਦ ਪਰਮੇਸ਼ਰ ਦਾ ਨਾਮ ਜਪਣੇ ਕਰਕੇ ਅਗਾਣ ਰੱਜ ਗਏ ਹਾਂ, ਤ੍ਰਿਪਤ ਹੋ ਗਏ ਹਾਂ।
ਬਿਨਵੰਤ ਨਾਨਕ ਸਿਮਰ ਸੁਆਮੀ।
ਬੇਨਤੀ ਪੂਰਵਕ ਗਰੀਬ ਨਵਾਜ ਸਤਿਗੁਰੂ ਜੀ ਕਹਿੰਦੇ ਹਨ ਕਿ ਸੁਆਮੀ ਅਕਾਲ ਪੁਰਖ ਦਾ Simran ਕਰਨੇ ਕਰਕੇ
ਸਗਲ ਆਸ ਪੁਜਾਇਣ।
ਸਾਰੀਆਂ ਆਸਾਂ ਪੁਜਾਤੀਆਂ ਮਹਾਰਾਜ ਪੂਰੀਆਂ ਕਰ ਦਿੱਤੀਆਂ ਹਨ।
ਨਿਧ ਸਿੱਧ ਚਰਨ ਗਹੇ।
ਹੁਣ ਨਿੱਧ ਰਿੱਧ ਸਿੱਧ ਨਾਵੈ ਕੀ ਦਾਸੀ ਹੈ ਨਾ, ਜਦੋਂ Simran ਵਿੱਚ ਜੁੜੇ ਹੋਏ ਤਦ ਬੇਤੇ ਹਨ, ਉਹਨਾਂ ਨੂੰ ਇੱਛਾ ਨਹੀਂ ਕਿ ਨੌ ਨਿਧੀਆਂ ਸਾਡੇ ਕੋਲੇ ਆ ਜਾਣ, ਅਠਾਰਾਂ ਸਿੱਧੀਆਂ ਆ ਜਾਣ। ਸੁਤੇ ਜਿਵੇਂ ਰਾਜੇ ਦੇ ਕੋਲੇ ਸਾਰੇ ਵਜ਼ੀਰ ਵੀ, ਅਮੀਰ ਵੀ, ਅਹਿਲਕਾਰ ਵੀ, ਪਰਜਾ ਦੇ ਲੋਕ ਸਾਰੇ ਇਕੱਤਰ ਹੋ ਜਾਂਦੇ ਹੈ। ਐ ਬ੍ਰਹਮ ਗਿਆਨ ਦੀ ਪ੍ਰਾਪਤੀ ਕਰਕੇ, ਸਰੂਪ ਦੀ ਸੁਖਿਆਤਤਾ ਕਰਕੇ ਇਹ ਜਿਹੜੇ ਗੁਣ ਸੀ ਆਪੇ ਹੀ ਆ ਕੇ ਪ੍ਰਗਟ ਹੋ ਗਏ। ਉਸ ਵਕਤ ਕਹਿੰਦੇ ਹਨ
ਨਿਧ ਸਿੱਧ ਚਰਨ ਗਹੇ।
ਨੌ ਨਿਧੀਆਂ ਨੇ, ਅਠਾਰਾਂ ਸਿੱਧੀਆਂ ਨੇ, ਜਿਹੜਾ ਅਧੀਨ ਹੋਣਾ ਇਹ ਚਰਨ ਪਕੜ ਲਏ।
ਤਾਂ ਕੀਹਾ ਕਾੜਾ।
ਤਾਂ ਹੁਣ ਕਿਸ ਚੀਜ਼ ਦਾ ਕਾਲਾ ਝੋਰਾ ਹੋਣਾ ਸੀ? ਕਿਸੇ ਨੇ ਕਿਹਾ ਮੇਰੇ ਕੋਲ ਰਿੱਧੀਆਂ ਸਿੱਧੀਆਂ, ਕਬੀਰ ਸਾਹਿਬ ਦੇ ਕੋਲੇ ਮੈਨੂੰ ਸਿੱਧਾ ਦਿਓ, ਮੈਂ ਜੱਗ ਕਰਨਾ। ਕਬੀਰ ਸਾਹਿਬ ਨੇ ਕਿਹਾ ਰਿੱਧ ਸਿੱਧ ਜਾਂ ਕੋ ਫਰੀ ਤਉ ਕਾਹੂੰ ਸੋ ਕਿਆ ਕਾਜ। ਜੇ ਭਾਈ ਰਿੱਧੀ ਫੁਰ ਜਾਵੇ, ਅੰਨ ਦਾ ਪੰਜ ਸੇਰ ਲੈ ਕੇ ਅੱਠ ਦਿਨ ਤੱਕ ਕਿੰਨਿਆਂ ਨੂੰ ਖੁਆਈ ਜਾਵੇ, ਮੁੱਕਣ ਨਾ ਦੇਣਾ, ਇਹਦਾ ਨਾਂ ਰਿੱਧੀ ਹੈ, ਅੰਨ ਦੀ ਅਤੋੜਤਾ ਦਾ ਨਾਮ। ਸਿੱਧੀਆਂ ਅਣਮਾ ਮਹਿਮਾ ਆਦਿਕ ਜੇ ਫੁਰਿਆਈਆਂ ਫੇਰ ਪਈ ਕਿਸੇ ਦੇ ਨਾਲ ਕੀ ਕੰਮ ਹੈ, ਆਪੇ ਹੀ ਤੂੰ ਕਰ ਸਕਦਾ ਹੈ। ਤੇ ਕਹਿੰਦਾ ਮੈਂ ਰਿੱਧੀਆਂ ਸਿੱਧੀਆਂ ਤੁਹਾਨੂੰ ਦਿਆਂਗਾ ਤੇ ਮੈਨੂੰ ਸਿੱਧਾ ਇਕੱਠਾ ਕਰਕੇ ਦਿਓ, ਮੈਂ ਜੱਗ ਕਰਨਾ। ਇਹ ਤਾਂ ਤੇਰੇ ਕਹਿਣੇ ਕਿ ਮੈਂ ਕਿਆ ਗਤ ਕਿਆ ਕਹੂੰ, ਮੈਂ ਬੋਲਤ ਹੀ ਬੜ ਲਾਜ। ਇਹ ਤੇਰੇ ਕਹਿਣ ਦੀ ਜਿਹੜੀ ਰੀਤੀ ਹੈ, ਇਹਦੀ ਕੀ ਬਾਤ ਵਿਚਾਰ ਕਰੀਏ। ਸਾਨੂੰ ਤਾਂ ਸ਼ਰਮ ਆਉਂਦੀ ਤੇਰੇ ਨਾਲ ਗੱਲ ਕਰਦਿਆਂ ਹੋਇਆਂ, ਹੁਣ ਤੇਰੇ ਕੋਲ ਰਿੱਧੀਆਂ ਸਿੱਧੀਆਂ ਤੇ ਫੇਰ ਮੰਗਦਾ ਫਿਰੇ। ਇਸ ਕਰਕੇ ਫਰਮਾਉਂਦੇ ਹਨ
ਨਿਧ ਸਿੱਧ ਚਰਨ ਗਏ,
ਨੌ ਨਿਧੀਆਂ ਨੇ, ਅਠਾਰਾਂ ਸਿੱਧੀਆਂ ਨੇ, ਅਣਮਾ ਮਹਿਮਾ ਹਰ ਅੱਠ ਮੁੱਖ ਹਨਗੀਆਂ, ਯੋਗਾ ਅਭਿਆਸੀ ਜਨ ਪ੍ਰਾਪਤ ਹੋਣ ਵਾਲੀਆਂ ਜਿਹੜੀਆਂ ਹਨਗੀਆਂ ਤੇ ਦਸ ਗੌਣ ਹਨਗੇ। ਇਹਨਾਂ ਨੂੰ ਜਦੋਂ ਚਰਨ ਪਕੜ ਲਏ, ਅਧੀਨ ਹੋ ਗਈਆਂ ਆ ਕੇ।
ਤਾਂ ਕੀਹਾ ਕਾੜਾ।
ਇੱਕ ਸਿੱਧ ਪੁਰਖ ਨੇ ਦੱਸਿਆ ਸੀ ਕਿ ਰੂਪ ਧਾਰ ਧਾਰ ਕੇ ਵੀ ਇਹ ਰਿੱਧੀਆਂ ਸਿੱਧੀਆਂ ਆਪਦਾ ਨਾਮ ਦੱਸਦੀਆਂ ਉਸ ਪੁਰਖ ਦੇ ਕੋਲੇ ਆ ਕੇ ਕਿ ਅਸੀਂ ਇਹ ਤੁਹਾਡੀ ਸੇਵਾ ਕਰਨ ਵਾਸਤੇ ਆਈਆਂ। ਇਸ ਪ੍ਰਕਾਰ ਜਦ ਚਰਨ ਪਕੜ ਲਏ ਤਾਂ ਕਿਸ ਗੱਲ ਦਾ ਕਾੜਾ ਝੋਰਾ ਰਹਿ ਗਿਆ ਹੈ।
ਸਭ ਕਿਛ ਵਸ ਜਿਸੈ,
ਭਾਈ ਸਭ ਜਿਸ ਜਿਸ ਵਾਹਿਗੁਰੂ ਦੇ ਵਸ ਅਧੀਨ ਹੈ, ਸਾਡਾ ਉਹ ਪ੍ਰਭੂ ਅਕਾਲ ਪੁਰਖ ਸਾਡਾ ਹੈ।
ਸੋ ਪ੍ਰਭੂ ਅਸਾੜਾ।
ਹੁਣ ਭਗਤਾਂ ਜਨਾਂ ਦਾ ਉਹ ਸਾਡਾ ਬਣ ਗਿਆ ਹੈ।
ਗਹਿ ਭੁਜਾ ਲੀਨੇ ਨਾਮ ਦੀਨੇ,
ਮਹਾਰਾਜ ਜੀ ਨਾਮ ਦੀ ਦਾਤ ਦੇ ਕੇ ਸਾਡੀ ਬਿਰਤੀ ਰੂਪ ਭੁਜਾ ਪਕੜ ਕੇ ਕਿਰਪਾ ਰੂਪੀ ਹੱਥ ਨਾਲ ਆਪਦੇ ਚ ਲੀਨ ਕਰ ਲਿਆ। ਜਿਹੜਾ ਨਾਮ ਬਖਸ਼ਿਆ ਹੈ, ਬਾਂਹ ਪਕੜ ਲਈ ਸਾਡੀ।
ਕਰ ਧਾਰ ਮਸਤਕ ਰਾਖਿਆ।
ਮਹਾਰਾਜ ਨੇ ਕਿਰਪਾ ਦਾ ਹੱਥ ਸਾਡੇ ਅੰਤःਕਰਨ ਰੂਪੀ ਮੱਥੇ 'ਚ ਰੱਖਣਾ ਕੀਤਾ, ਜੋ ਸਾਰਿਆਂ ਨੂੰ ਆਪਦੇ ਆਸਰੇ ਧਾਰਨ ਕਰਨ ਵਾਲਾ ਹੈ। ਮੱਥੇ ਤੇ ਹੱਥ ਰੱਖ ਕੇ ਧਾਰਨ ਕਰਕੇ ਰੱਖ ਲਿਆ, ਸਾਨੂੰ ਆਪਣੇ ਬਣਾ ਲਿਆ ਅੰਤःਕਰਨ 'ਚ ਕਿਰਪਾ ਭਰੇ ਹੱਥ ਰੱਖ ਕੇ।
ਸੰਸਾਰ ਸਾਗਰ ਨਹਿ ਵਿਆਪੈ,
ਭਾਈ ਨੰਦ ਲਾਲ ਜੀ ਨੇ ਦੱਸਿਆ ਕਿ ਹਰ ਦੋ ਆਲਮ ਦਸਤ Guru_Gobind_Singh, ਦੋਹਾਂ ਲੋਕਾਂ 'ਚ Guru_Gobind_Singh ਸਾਹਿਬ ਮਹਾਰਾਜ ਦਾ ਹੱਥ ਹੈ। ਜਿਨ੍ਹਾਂ ਸਿੱਖਾਂ ਨੂੰ ਇਹ ਨਿਸ਼ਚਾ ਹੈ, ਫਿਰ ਆਪਾਂ ਦੋਹਾਂ ਲੋਕਾਂ 'ਚ ਆਪਾਂ ਵੀ ਹੈਗੇ ਹੈ। ਜੇ ਨਿਸ਼ਚਾ ਕਰ ਲਈਏ, ਭਾਵਨਾ ਕਰੀਏ, ਤਾਂ ਸਾਡੇ ਤੇ ਵੀ ਕਿਰਪਾ ਦਾ ਹੱਥ ਰੱਖਣ ਮਹਾਰਾਜ ਸਾਹਿਬ ਸਾਡੀ ਰੱਖਿਆ ਕਰਨਗੇ।
ਸੰਸਾਰ ਸਾਗਰ ਨਹਿ ਵਿਆਪੈ।
ਇਹ ਸੰਸਾਰ ਜਿਹੜਾ ਸਮੁੰਦਰ ਹੈ, ਇਹ ਨਹੀਂ ਫਿਰ ਉਹਨੂੰ ਵਿਆਪਦਾ ਲੱਗਦਾ।
ਅਮਿਓ ਹਰ ਰਸ ਚਾਖਿਆ।
ਜਿਨ੍ਹਾਂ ਨੇ ਅੰਮ੍ਰਿਤ ਰੂਪ ਹਰੀ ਦੇ ਆਤਮ ਰਸ ਨੂੰ ਚੱਖਣਾ ਕੀਤਾ ਹੈ,
ਸਾਧ ਸੰਗੀ ਨਾਮ ਰੰਗੀ,
ਜਿਹੜੇ ਸਾਧ ਸੰਗਤ 'ਚ ਮਿਲ ਕਰਕੇ ਪਰਮੇਸ਼ਰ ਦੇ ਨਾਮ 'ਚ ਰੰਗੇ ਗਏ ਚਿੱਤ,
ਰਣ ਜੀਤ ਵੱਡਾ ਅਖਾੜਾ।
ਉਹਨਾਂ ਨੂੰ ਸਾਧ ਸੰਗੀ ਰਣਜੀਤ ਵੱਡਾ ਅਖਾੜਾ। ਇਹ ਵੱਡਾ ਅਖਾੜਾ ਜਿਹੜਾ ਸੰਸਾਰ ਹੈ, ਇਸ ਨੂੰ ਵੀ ਜਿੱਤ ਲਿਆ। ਤੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਆਦਿ ਦਾ ਜਿਹੜਾ ਜੰਗ ਹੋਇਆ ਨਾ ਅੰਤःਕਰਨ ਰੂਪੀ ਇਸ ਪਹਿਲਵਾਨਾਂ ਦੀ ਕੁਸ਼ਤੀ ਵਾਲਾ ਥਾਂ, ਬੁਰੇ ਭਲਾ ਇਤਿਹਾਸ ਅੰਦਰ ਫੁਰ ਰਿਹਾ ਜਿਹੜਾ, ਇਸ ਕਾਮ ਕ੍ਰੋਧ ਦੇ ਜੰਗ ਨੂੰ ਵੀ ਜਿੱਤ ਲਿਆ ਤੇ ਮਨ ਜੀਤੇ ਜਗ ਜੀਤ ਸਾਰੇ ਸੰਸਾਰ ਨੂੰ ਵੀ ਜਿੱਤ ਲਿਆ। ਇਹ ਵੱਡਾ ਅਖਾੜਾ ਸੀ ਨਾ ਪਹਿਲਵਾਨਾਂ ਦੀ ਕੁਸ਼ਤੀ ਦਾ, ਕਰੋੜਾਂ ਯੁੱਗਾਂ ਤੇ ਝਗੜਦੇ ਐ, ਕਦੇ ਕਾਮ ਦਾ ਜ਼ੋਰ, ਕਦੇ ਕ੍ਰੋਧ ਦਾ, ਕਦੇ ਲੋਭ ਦਾ, ਇਹਨਾਂ ਦੇ ਜੰਗ ਨੂੰ ਜਿੱਤ ਲਿਆ। ਇਹ ਬੜਾ ਭਾਰੀ ਪਹਿਲਵਾਨਾਂ ਦੀ ਕੁਸ਼ਤੀ ਦਾ ਥਾਂ ਜਿੱਤਿਆ ਹੈ ਜਗਤ ਵਿੱਚ ਉਹਨਾਂ
ਬਿਨਵੰਤ ਨਾਨਕ ਸਰਣ ਸੁਆਮੀ।
ਬੇਨਤੀ ਪੂਰਵਕ ਕਹਿੰਦੇ ਹਾਂ, ਹੇ ਸੁਆਮੀ ਅਕਾਲ ਪੁਰਖ ਗੁਰੂ ਨਾਨਕ ਜੀ ਕਹਿੰਦੇ ਆਪ ਦੀ ਸ਼ਰਨ ਹਾਂ।
ਬਹੁੜ ਜਮ ਨਾ ਉਪਾੜਾ।
ਜੋ ਆਪ ਦੀ ਸ਼ਰਨ ਪਏ ਉਹਨਾਂ ਨੂੰ ਬਾਹੁੜ ਜਮ ਨਾ ਉਪਾੜਾ, ਫੇਰ ਉਹ ਜਮ ਉਹਨਾਂ ਦੇ ਤਾਂ ਹੀ ਆ ਸਥੂਲ ਸਰੀਰ ਵਿੱਚੋਂ ਸੂਖਮ ਸਰੀਰ ਨੂੰ ਉਪਾੜਾ ਪੱਟ ਕੇ ਨਹੀਂ ਲਿਜਾਵੇਗਾ, ਕਿਤੇ ਕੱਟ ਨਹੀਂ ਸ ਪੱਟ ਨਹੀਂ ਸਕੇਗਾ ਵਿੱਚੋਂ, ਜਿਵੇਂ ਜਿੰਦ ਨੂੰ ਖਿੱਚ ਕੇ ਲੈ ਜਾਂਦੇ ਆ ਸਾਰਿਆਂ ਦੇ ਵੇਖਦਿਆਂ ਹੀ ਪਤਾ ਨਹੀਂ ਲੱਗਦਾ ਕਿੱਧਰ ਲੈ ਜਾਂਦੇ ਆ। ਇਸ ਪ੍ਰਕਾਰ ਫੇਰ ਭਾਈ ਜੰਮਣ ਜੰਮਣਾ ਵੀ ਨਹੀਂ ਪਵੇਗਾ ਤੇ ਨਾ ਉਪਾੜਾ ਪੱਟੇ ਜਾਵਾਂਗੇ, ਮਰਨਾ ਪਵੇਗਾ, ਜੰਮਣ ਮਰਨ ਤੋਂ ਰਹਿਤ ਹੋ ਜਾਵਾਂਗੇ। ਆ ਬੀਬੀ ਜੀ ਬੱਚਿਆਂ ਨੂੰ ਥੋੜ੍ਹਾ ਜਿਹਾ।